ਔਰਤਾਂ ਭੁੱਲ ਕੇ ਵੀ ਇਹਨਾਂ ਹਲਕੇ ਲੱਛਣਾਂ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰੋ, ਕਿਉਂਕਿ ਡਾਕਟਰ ਦੇ ਵੱਲੋਂ ਵੱਡੀ ਚੇਤਾਵਨੀ ਦਿੱਤੀ ਗਈ ਹੈ। ਪੂਰੀ ਵੀਡੀਓ ਇਹ ਤੁਸੀਂ ਇੱਕ ਵਾਰ ਗੌਰ ਨਾਲ ਜ਼ਰੂਰ ਸੁਣ ਲਿਓ। ਦਰਅਸਲ ਔਰਤਾਂ ਦੇ ਵਿੱਚ ਦਿਲ ਦੇ ਦੌਰੇ ਹਮੇਸ਼ਾ ਉਹ ਲੱਛਣ ਨਹੀਂ ਹੁੰਦੇ ਜੋ ਅਸੀਂ ਟੀਵੀ ਦੇ ਵਿੱਚ ਜਾਂ ਫਿਰ ਇਸ਼ਤਿਹਾਰਾਂ ਦੇ ਵਿੱਚ ਦੇਖਦੇ ਹਾਂ। ਤੇਜ਼ ਛਾਤੀ ਦੇ ਵਿੱਚ ਦਰਦ ਜਾਂ ਫਿਰ ਅਚਾਨਕ ਢਹਿ ਜਾਣਾ। ਦਰਅਸਲ ਔਰਤਾਂ ਦੇ ਵਿੱਚ ਦਿਲ ਦੇ ਦੌਰੇ ਦੇ ਲੱਛਣ ਅਕਸਰ ਹਲਕੇ ਅਤੇ ਹੌਲੀ-ਹੌਲੀ ਹੁੰਦੇ ਨੇ, ਜਿਵੇਂ ਕਿ ਬਹੁਤ ਜ਼ਿਆਦਾ ਥਕਾਵਟ ਹੋਣਾ, ਪੇਟ ਖਰਾਬ ਹੋਣਾ, ਸਾਹ ਲੈਣ ਦੇ ਵਿੱਚ ਮੁਸ਼ਕਲ ਆਉਣਾ ਜਾਂ ਫਿਰ ਸਟ੍ਰੈਸ ਲੈਣਾ। ਇਸ ਦੇ ਲਈ ਉਹਨਾਂ ਨੂੰ ਅਕਸਰ ਮਾਮੂਲੀ ਸਮਝ ਕੇ ਨਜ਼ਰਅੰਦਾਜ਼ ਕੀਤਾ ਜਾਂਦਾ ਹੈ, ਜਿਸ ਦੇ ਨਾਲ ਇਲਾਜ ਦੇ ਵਿੱਚ ਦੇਰੀ ਹੁੰਦੀ ਹੈ। ਤੇ ਇਹਨਾਂ ਲੁਕਵੇਂ ਸੰਕੇਤਾਂ ਨੂੰ ਪਛਾਣਨਾ ਅਤੇ ਸਮੇਂ ਸਿਰ ਡਾਕਟਰਾਂ ਨੂੰ ਮਿਲਣਾ ਜਾਨਾਂ ਬਚਾਉਣ ਦੇ ਲਈ ਬਹੁਤ ਜ਼ਰੂਰੀ ਹੈ। ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਵਿਸਥਾਰ ਦੇ ਨਾਲ ਕਿ ਡਾਕਟਰਾਂ ਦੇ ਵੱਲੋਂ ਕੀ ਚੇਤਾਵਨੀ ਦਿੱਤੀ ਗਈ ਹੈ। ਜਦੋਂ ਅਸੀਂ ਦਿਲ ਦੇ ਦੌਰੇ ਬਾਰੇ ਸੋਚਦੇ ਹਾਂ ਤਾਂ ਸਭ ਤੋਂ ਪਹਿਲਾਂ ਜੋ ਕਿ ਤਸਵੀਰ ਆਉਂਦੀ ਹੈ, ਖਿਆਲ ਆਉਂਦਾ ਹੈ ਮਨ ਦੇ ਵਿੱਚ ਕਿ ਉਹ ਹੈ ਛਾਤੀ ਦੇ ਵਿੱਚ ਤੇਜ਼ ਦਰਦ। ਜਦੋਂ ਛਾਤੀ ਦੇ ਵਿੱਚ ਤੇਜ਼ ਦਰਦ ਹੁੰਦਾ ਹੈ, ਅਕਸਰ ਤੁਸੀਂ ਵੀਡੀਓ ਦੇਖੀ ਹੋਵੇਗੀ ਸੋਸ਼ਲ ਮੀਡੀਆ ਦੇ ਉੱਤੇ, ਅਜਿਹੇ ਬਹੁਤ ਸਾਰੇ ਹਾਦਸੇ ਦੇਖੇ ਹੋਣਗੇ ਦਿਲ ਦੇ ਦੌਰੇ ਦੇ, ਪਰ ਬਹੁਤ ਸਾਰੀਆਂ ਔਰਤਾਂ ਇਹਨਾਂ ਲੱਛਣਾਂ ਦਾ ਅਨੁਭਵ ਨਹੀਂ ਕਰਦੀਆਂ। ਉਹਨਾਂ ਦੇ ਸਰੀਰ ਦੀਆਂ ਦਿਲ ਦੀਆਂ ਸਮੱਸਿਆਵਾਂ ਦੇ ਸੰਕੇਤਾਂ ਨੂੰ ਵਧੇਰੇ ਸੂਖਮ ਤਰੀਕੇ ਦੇ ਨਾਲ ਪਾਰਦਰਸ਼ਿਤ ਕਰਦੇ ਨੇ। ਤਾਂ ਸੂਤਰਾਂ ਦੇ ਮੁਤਾਬਕ ਕਾਰਡੀਓਲੋਜਿਸਟ ਡਾਕਟਰ ਦਮਿਤਰੀ ਯਾਰਾਨੋਵ ਦੱਸਦੇ ਨੇ ਕਿ ਔਰਤਾਂ ਦੇ ਵਿੱਚ ਦਿਲ ਦੇ ਦੌਰੇ ਅਕਸਰ ਉਸ ਤਰ੍ਹਾਂ ਨਹੀਂ ਦਿਖਾਈ ਦਿੰਦੇ ਜਿਵੇਂ ਉਹ ਸੋਚਦੇ ਨੇ ਜਾਂ ਫਿਰ ਕਰਦੇ ਨੇ। ਅਕਸਰ ਮਰੀਜ਼ਾਂ ਨੂੰ ਆਪਣੇ ਜਬਾੜੇ, ਪਿੱਠ ਜਾਂ ਫਿਰ ਮੋਢਿਆਂ ਦੇ ਵਿੱਚ ਦਰਦ ਜਾਂ ਫਿਰ ਸਿਰਫ ਥਕਾਵਟ ਅਤੇ ਸਾਹ ਚੜ੍ਹਨਾ ਮਹਿਸੂਸ ਹੁੰਦਾ ਹੈ, ਪਰ ਉਹ ਇਸ ਨੂੰ ਦਿਲ ਦੀ ਬਿਮਾਰੀ ਦੇ ਨਾਲ ਨਹੀਂ ਜੋੜਦੇ। ਉਹਨਾਂ ਦਾ ਕਹਿਣਾ ਹੈਗਾ ਕਿ ਔਰਤਾਂ ਅਕਸਰ ਇਸ ਨੂੰ ਤਣਾਅ ਜਾਂ ਫਿਰ ਕਮਜ਼ੋਰੀ ਸਮਝ ਕੇ ਖਾਰਜ ਕਰ ਦਿੰਦੀਆਂ ਨੇ, ਨਜ਼ਰਅੰਦਾਜ਼ ਕਰ ਦਿੰਦੇ ਨੇ ਕਿ ਕੁਝ ਥਕਾਵਟ ਹੈ, ਕੰਮ ਕਰਕੇ ਅਸੀਂ ਰੈਸਟ ਕਰਾਂਗੇ ਤਾਂ ਬਾਅਦ ਵਿੱਚ ਠੀਕ ਹੋ ਜਾਵੇਗਾ, ਪਰ ਉਹਨਾਂ ਨੂੰ ਇਹ ਆਰਾਮ ਨਹੀਂ ਮਿਲਦਾ, ਜਦੋਂ ਕਿ ਇਹ ਦਿਲ ਦੀ ਬਿਮਾਰੀ ਦੇ ਸਭ ਤੋਂ ਪੁਰਾਣੇ ਲੱਛਣ ਨੇ। ਕੁਝ ਸ਼ੁਰੂਆਤੀ ਲੱਛਣ ਨੇ ਜਿਨ੍ਹਾਂ ਦੇ ਵਿੱਚੋਂ ਸਭ ਤੋਂ ਬਹੁਤ ਸਾਰੇ ਅਸੀਂ ਨਜ਼ਰਅੰਦਾਜ਼ ਕਰਦੇ ਹਾਂ, ਜਿਨ੍ਹਾਂ ਨੂੰ ਸਾਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ। ਇਹਨਾਂ ਲੱਛਣਾਂ ਦੇ ਵਿੱਚ ਬਹੁਤ ਜ਼ਿਆਦਾ ਥਕਾਵਟ ਜਾਂ ਫਿਰ ਕਮਜ਼ੋਰੀ ਸ਼ਾਮਿਲ ਹੈ। ਜੇ ਤੁਸੀਂ ਬਿਨਾਂ ਕੋਈ ਭਾਰੀ ਕੰਮ ਕੀਤੇ ਬਹੁਤ ਥੱਕ ਜਾਂਦੇ ਹੋ ਜਾਂ ਫਿਰ ਆਰਾਮ ਕਰਨ ਤੋਂ ਬਾਅਦ ਵੀ ਕਮਜ਼ੋਰੀ ਮਹਿਸੂਸ ਕਰਦੇ ਹੋ, ਤਾਂ ਇਹ ਦਿਲ ਦੀ ਬਿਮਾਰੀ ਦਾ ਸੰਕੇਤ ਹੋ ਸਕਦਾ ਹੈ। ਦੂਜਾ, ਸਾਹ ਚੜ੍ਹਨਾ ਜਾਂ ਫਿਰ ਚੱਕਰ ਆਉਣਾ। ਜੇਕਰ ਤੁਹਾਨੂੰ ਬਿਨਾਂ ਮਿਹਨਤ ਕੀਤੇ ਵੀ ਸਾਹ ਚੜ੍ਹਨਾ ਜਾਂ ਫਿਰ ਅਚਾਨਕ ਚੱਕਰ ਆਉਣਾ ਮਹਿਸੂਸ ਹੁੰਦਾ ਹੈ, ਤਾਂ ਇਸ ਨੂੰ ਕਮਜ਼ੋਰੀ ਜਾਂ ਫਿਰ ਤਣਾਅ ਨਾ ਸਮਝੋ। ਇਹ ਦਿਲ ਦੇ ਵਿੱਚ ਆਕਸੀਜਨ ਦੀ ਕਮੀ ਦਾ ਸੰਕੇਤ ਹੋ ਸਕਦਾ ਹੈ। ਤੀਜਾ ਲੱਛਣ ਹੈ ਜਬਾੜੇ, ਗਰਦਨ, ਪਿੱਠ, ਮੋਢੇ ਜਾਂ ਫਿਰ ਬਾਂਹ ਦੇ ਵਿੱਚ ਦਰਦ ਹੋਣਾ। ਜੇ ਤੁਸੀਂ ਇਹਨਾਂ ਖੇਤਰਾਂ ਦੇ ਵਿੱਚ ਦਰਦ ਜਾਂ ਫਿਰ ਭਾਰੀਪਨ ਮਹਿਸੂਸ ਕਰਦੇ ਹੋ ਪਰ ਕਾਰਨ ਸਪਸ਼ਟ ਨਹੀਂ ਹੈ, ਤਾਂ ਇਹ ਦਿਲ ਦੀ ਸਮੱਸਿਆ ਦਾ ਸੰਕੇਤ ਵੀ ਹੋ ਸਕਦਾ ਹੈ। ਚੌਥਾ ਲੱਛਣ ਹੈ ਪੇਟ ਦੇ ਵਿੱਚ ਭਾਰੀਪਨ ਜਾਂ ਫਿਰ ਜਲਣ ਜਾਂ ਫਿਰ ਉਲਝਣ। ਜੀ ਹਾਂ, ਉਸਦੀ ਸੰਭਾਵਨਾ ਹੋ ਸਕਦੀ ਹੈ। ਜੇਕਰ ਤੁਸੀਂ ਜਲਣ, ਉਲਝਣ ਉਲਟੀਆਂ ਜਾਂ ਫਿਰ ਬਦਹਜ਼ਮੀ ਜਾਂ ਫਿਰ ਉਸ ਦਾ ਅਨੁਭਵ ਕਰਦੇ ਹੋ, ਤਾਂ ਸਿਰਫ ਇਹ ਨਾ ਮੰਨੋ ਕਿ ਇਹ ਗੈਸ ਜਾਂ ਫਿਰ ਐਸਿਡਿਟੀ ਹੈ, ਪੇਟ 'ਚ ਕੋਈ ਖਰਾਬੀ ਹੈ। ਤਾਂ ਅਜਿਹੇ ਲੱਛਣ ਅਕਸਰ ਦਿਲ ਦੇ ਦੌਰੇ ਦੇ ਵੱਡੇ ਵੱਡੇ ਕਾਰਨ ਹੋ ਸਕਦੇ ਨੇ। ਪੰਜਵੇਂ ਲੱਛਣ ਦੇ ਵਿੱਚ ਪਸੀਨਾ ਆਉਣਾ ਅਤੇ ਬੇਚੈਨੀ ਸ਼ਾਮਿਲ ਹੈ। ਅਚਾਨਕ ਠੰਡਾ ਪਸੀਨਾ ਆਉਣਾ ਤੇ ਚਿਪਚਿਪੀ ਚਮੜੀ ਹੋਣਾ ਜਾਂ ਫਿਰ ਜੋ ਕਿ ਅਣਜਾਣ ਚਿੰਤਾ ਵੀ ਦਿਲ ਦੇ ਦੌਰੇ ਦੀ ਸ਼ੁਰੂਆਤੀ ਲੱਛਣ ਹੋ ਜਾਂਦੀ ਹੈ। ਇੱਕ ਹੋਰ ਲੱਛਣ ਹੈ ਸੌਣ ਦੇ ਵਿੱਚ ਮੁਸ਼ਕਲ ਜਾਂ ਫਿਰ ਬੇਚੈਨੀ। ਜੀ ਹਾਂ, ਜੇਕਰ ਤੁਸੀਂ ਰਾਤ ਨੂੰ ਅਕਸਰ ਜਾਗਦੇ ਹੋ ਜਾਂ ਫਿਰ ਪੂਰੀ ਰਾਤ ਨਹੀਂ ਜੋ ਕਿ ਪੂਰੀ ਰਾਤ ਦੀ ਨੀਂਦ ਤੋਂ ਵੀ ਬਾਅਦ ਤੁਸੀਂ ਥਕਾਵਟ ਮਹਿਸੂਸ ਕਰਦੇ ਹੋ, ਤਾਂ ਇਹ ਤੁਹਾਡੇ ਸਰੀਰ ਤੋਂ ਇੱਕ ਸੰਕੇਤ ਵੀ ਹੋ ਸਕਦਾ ਹੈ ਕਿ ਕੁਝ ਗਲਤ ਹੋ ਰਿਹਾ। ਤਾਂ ਔਰਤਾਂ ਅਕਸਰ ਸਾਇਲੈਂਟ ਦਿਲ ਦੇ ਦੌਰੇ ਦਾ ਅਨੁਭਵ ਕਰਦੀਆਂ ਨੇ, ਭਾਵ ਉਹਨਾਂ ਦੇ ਵਿੱਚ ਕੋਈ ਸਪਸ਼ਟ ਜਾਂ ਫਿਰ ਸਪਸ਼ਟ ਲੱਛਣ ਨਹੀਂ ਹੁੰਦੇ। ਲੋਕ ਇਸ ਨੂੰ ਥਕਾਵਟ, ਬਦਹਜ਼ਮੀ ਜਾਂ ਫਿਰ ਤਣਾਅ ਦੇ ਵਜੋਂ ਖਾਰਜ ਕਰਦੇ ਨੇ। ਹਾਲਾਂਕਿ ਬਾਅਦ ਦੇ ਵਿੱਚ ਕੀਤੇ ਗਏ ਟੈਸਟਾਂ ਤੋਂ ਪਤਾ ਲੱਗਦਾ ਹੈ ਕਿ ਦਿਲ ਨੂੰ ਨੁਕਸਾਨ ਪਹੁੰਚਿਆ। ਤਾਂ ਔਰਤਾਂ ਦੇ ਲੱਛਣ ਵੱਖਰੇ ਕਿਉਂ ਹੁੰਦੇ ਨੇ, ਇਹ ਵੀ ਸਵਾਲ ਜ਼ਰੂਰ ਹੁੰਦਾ ਹੈ। ਔਰਤਾਂ ਦੇ ਲੱਛਣ ਉਹਨਾਂ ਦੇ ਸਰੀਰ ਅਤੇ ਹਾਰਮੋਨ ਦੇ ਵਿੱਚ ਤਬਦੀਲੀਆਂ ਦੇ ਕਾਰਨ ਵੱਖ-ਵੱਖ ਹੁੰਦੇ ਨੇ। ਕਈ ਵਾਰ ਬਿਨਾਂ ਰੁਕਾਵਟ ਦੇ ਵੀ ਦਿਲ ਦੀਆਂ ਛੋਟੀਆਂ ਨਾੜੀਆਂ ਪ੍ਰਭਾਵਿਤ ਹੁੰਦੀਆਂ ਨੇ, ਜਿਸ ਦੇ ਨਾਲ ਦਰਦ ਜਾਂ ਫਿਰ ਭਾਰੀਪਨ ਹੁੰਦਾ ਹੈ। ਕੁਝ ਮਾਮਲਿਆਂ ਦੇ ਵਿੱਚ ਇੱਕ ਸਥਿਤੀ ਜਿਸ ਨੂੰ ਕਿ ਦੱਸ ਦਈਏ ਕਿ ਸਪੋਂਟੇਨੀਅਸ ਕੋਰੋਨਰੀ ਆਰਟਰੀ ਡਿਸੈਕਸ਼ਨ ਕਿਹਾ ਜਾਂਦਾ ਹੈ, ਕਾਰਨ ਹੁੰਦਾ ਹੈ ਕਿ ਖਾਸ ਕਰਕੇ ਕੁੜੀਆਂ ਜਾਂ ਫਿਰ ਜੋ ਕਿ ਪੋਸਟਪਾਰਟਮ ਔਰਤਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ। ਇਸ ਤੋਂ ਇਲਾਵਾ ਡਾਕਟਰ ਅਕਸਰ ਔਰਤਾਂ ਦੇ ਲੱਛਣਾਂ ਨੂੰ ਤਣਾਅ ਜਾਂ ਫਿਰ ਗੈਸ ਦੇ ਵਜੋਂ ਖਾਰਜ ਕਰਦੇ ਨੇ। ਇਸ ਨੂੰ ਜੋ ਕਿ ਯੈਂਟਲ ਸਿੰਡਰੋਮ ਦੇ ਵਜੋਂ ਜਾਣਿਆ ਜਾਂਦਾ ਹੈ। ਹਾਲਾਂਕਿ ਇਸ ਪੂਰੀ ਖਬਰ ਦੀ ਪੁਸ਼ਟੀ Khabarwaale TV ਬਿਲਕੁਲ ਵੀ ਨਹੀਂ ਕਰਦਾ। ਇਹ ਵੀਡੀਓ ਤੇ ਇਹ ਜਿਹੜੀ ਕਿ ਇਨਫੋਰਮੇਸ਼ਨ ਹੈਗੀ ਹੈ, ਇਹ ਜਿਹੜੀ ਰਿਪੋਰਟ ਸਾਹਮਣੇ ਆਈ ਹੈ, ਇਹ ਡਾਕਟਰ ਦੇ ਵੱਲੋਂ ਦੱਸੀ ਗਈ ਹੈ ਸੂਤਰਾਂ ਦੇ ਮੁਤਾਬਕ ਕਿ ਜਦੋਂ ਦਿਲ ਦੇ ਦੌਰੇ ਪੈਂਦੇ ਨੇ ਤਾਂ ਅਕਸਰ ਲੋਕ ਇਹਨਾਂ ਲੱਛਣਾਂ ਨੂੰ ਪਰ ਨਜ਼ਰਅੰਦਾਜ਼ ਕਰਦੇ ਨੇ। ਤੁਹਾਡੇ ਲਈ ਸਭ ਤੋਂ ਬੈਟਰ ਇਹੀ ਹੋਵੇਗਾ ਕਿ ਤੁਸੀਂ 6 ਮਹੀਨਿਆਂ ਦੇ ਵਿੱਚ ਜਾਂ ਫਿਰ ਸਾਲ ਦੇ ਵਿੱਚ ਇੱਕ ਵਾਰ ਆਪਣਾ ਹੈਲਥ ਟੈਸਟ ਜ਼ਰੂਰ ਕਰਵਾਇਆ ਕਰੋ ਤੇ ਜੀਵਨ ਸ਼ੈਲੀ ਦੇ ਵਿੱਚ ਚੰਗੀਆਂ ਚੀਜ਼ਾਂ ਖਾਓ, ਹੈਲਦੀ ਚੀਜ਼ਾਂ ਖਾਓ, ਫਰੂਟ ਖਾਓ, ਹਰੀਆਂ ਸਬਜ਼ੀਆਂ ਖਾਓ, ਵੱਧ ਤੋਂ ਵੱਧ ਪਾਣੀ ਪੀਓ ਤੇ ਜਿੰਨਾ ਹੋ ਸਕਦਾ ਹੈਗਾ ਤਣਾਅ ਤੋਂ ਮੁਕਤ ਰਹੋ।